ਸਤਿ ਸ਼੍ਰੀ ਅਕਾਲ ਜੀ।
ਲੈ ਭਾਈ ਚੱਲੇ ਆ, ਟਰੇਲੇ ਦੇਖਣ ਚੱਲੇ ਅਸੀਂ ਅੱਜ ਦੋਵੇਂ। ਆਦਮੀ ਤਾਂ ਪਹਿਲਾਂ ਵੀ ਆਏ।
ਭਾਈਆਂ ਦਾ ਵੀ ਭਾਈ ਗੇੜਾ ਮਰਾ ਲਈਏ।
ਕਾ ਥੋੜਾ ਵੀ ਗੇੜਾ ਮਰਾ ਲਿਆ ਜੀ ਅੱਜ। ਮੈਂ ਮਰਾ ਲਿਆ ਭਾਈ, ਦੇਖ ਆਏ, ਦੇਖ ਆਉਂਦੇ ਆ। ਅੱਜ ਤਾਂ ਬੰਦ ਹੀ ਰਹਿਣਾ ਗੇੜਾ। ਓ।
ਹਲੇ ਤਾਂ ਟਾਈਮ ਲੱਗਣਾ।
ਤਾਂ ਟਾਈਮ ਲੱਗਣਾ ਹੈ, ਲੱਗੂਗਾ ਇਹ 15-20 ਦਿਨ।
20 ਤਰੀਕ ਤੇ, 15 ਤਰੀਕ ਤੱਕ ਤਿਆਰ ਹੋ।
ਦੋਏ ਦਿਨ ਤਿਆਰ ਹੋ ਜਾਣੇ ਆ।
ਫੁੱਫੜ ਤਾਂ ਅੱਜ ਲੈ ਕੇ ਚੱਲੇ ਆ।
ਫੁੱਫੜ ਤਾਂ ਦੱਸਿਆ ਵੀ ਨਹੀਂ ਹੈਗਾ।
ਦੱਸਿਆ ਹੀ ਨਾ।
ਦੱਸਿਆ ਹੀ ਨਹੀਂ ਹੈਗਾ ਇਹਨੂੰ, ਨਹੀਂ ਉੱਧਰ ਦਿਖਾਉਣਾ ਤਾਂ ਚੱਲ ਲਿਆ ਕੇ ਖੜਾ ਹੋਣਾ ਤਾਂ ਘਰਾਂ।
ਉਹ ਮਾਂ ਨਹੀਂ ਪਤਾ ਹੈਗਾ ਮੇਰਾ। ਨਿਗਾਹ ਚ ਨੂੰ ਕੱਢਣਾ ਜ਼ਰੂਰੀ।
ਇਹ ਕਹੀ ਨਾ ਮੈਨੂੰ ਟਰੇਲਾ ਦਵਾਓ। ਅਸੀਂ ਕਿਹਾ ਤੂੰ ਖੜ ਜਾ ਹਲੇ, ਦਵਾਉਂਦੇ ਆ।
ਮੈਂ ਬੰਦੇ ਨੇ ਹਲੇ ਬਾਹਰ ਤੇ ਆਉਣਾ ਜਿਹਦੇ ਕੋਲ ਟਰਾਲਾ ਹੈਗਾ। ਉਹ ਉਦਣ ਹੀ ਕਹਿੰਦਾ। ਕਣਕ ਚ ਕਹੀ ਜਾਵੇ, ਕਹਿੰਦਾ ਕਣਕ ਆਪਣੇ ਟਰਾਲੇ 'ਚ ਵੱਢਣੀ। ਮੈਂ ਕੋਈ ਨਾ ਜੀਰੀ ਵੱਢੂ।
ਵਧੀਆ ਹੁਣ ਬੜਾ ਬਣਾਤਾ, ਹੁਣ ਸਾਲਾ ਭਰ ਕੇ ਖੜਾਤਾ ਉੱਕਣਾ ਹੀ।
ਘੜੀ ਘੜੀ ਦੇ।
ਹਾਂ, ਭਰ ਕੇ ਖੜਾਤਾ ਜਾਂ ਵਿੱਚ ਜਾਂ ਵੇਚਤਾ। ਠੀਕ ਨਹੀਂ? ਤਾਰਨੇ ਨਾਲੋਂ ਪ੍ਰਗਟ।
ਸਹੀ ਗੱਲ ਆ।
ਹੋਰ ਕਿਆ, ਸਾਰੀ ਜਗ੍ਹਾ ਨਹੀਂ
ਵਿੱਚ ਸ਼ੈੱਡ 'ਚ ਲਾ ਦੇ ਕਰਨਾ, ਜੈਕਾਂ ਵਾਲਾ ਪ੍ਰੋਜੈਕਟ।
ਜੁਗਾੜ ਜਿਹਾ ਬਣਾਇਆ ਹੋਇਆ, ਦਾਣੇ ਰੱਖਣੇ ਨੂੰ ਉਹਦੀ ਲੋੜ ਨਹੀਂ ਪੈਣੀ ਹੁਣ।
ਹਾਂ, ਲੁੱਕੜ ਖੜਾਤਾ ਭਰ ਕੇ ਬਸ।
ਸ਼ੈੱਡ ਦੇ ਅੰਦਰ ਜਗ੍ਹਾ ਬਹੁਤ ਹੈ।
ਨਾ ਪੱਲੀ ਲਾਉਣ ਦੀ ਲੋੜ ਨਾ ਕੁਛ ਆ। ਹੈ ਕਿ ਨਹੀਂ?
ਤਰਪਾਲ ਪਾ ਕੇ ਖੜਾ।
ਹਾਂ, ਉੱਪਰ ਦਵਾਈ ਸਿੱਟਤੀ, ਸਪਰੇਅ ਕਰਤੀ ਸੁਸਰੀ ਸਾਸਰੀ ਦੀ ਬਸ।
ਬੰਟੀ ਨੇ ਹੀ ਕਰਿਆ ਹੋਇਆ। ਅਕਾਲਗੜ੍ਹ ਵਾਲੇ ਮੁੰਡੇ ਨੇ, ਉਹਨੇ ਵਿੱਚੇ ਪਾਤਾ ਦਵਾਈ ਦੂਈ।
ਰੱਖਦੇ ਆ ਬਾਈ ਬੰਦੇ ਟਰਾਲੇ 'ਚ। ਟਰਾਲੇ ਦੀ ਇਹਨੂੰ ਕਾ ਲੋੜ ਆ, ਇਹਨੂੰ ਕਣਕ ਜੀਰੀ 'ਚ ਲੋੜ ਪਏ ਕਰਨੀ ਆ।
ਲੋ ਬਾਈ, ਜਾ ਰਹੇ ਆ, 20 ਕਿਲੋਮੀਟਰ ਰਹਿ ਗਿਆ।
ਕਿੰਨਾ ਰਹਿ ਗਿਆ, 20?
ਹਾਂ, 10 ਇੰਨਾ ਕਿ 15-20 ਕੁ ਰਹਿ ਗਿਆ। ਬਸ ਜਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਮੁੰਡੇ ਗਰੁੱਪ ਵਾਲਿਆਂ ਦੇ।
ਠੀਕ ਹੈ, ਠੀਕ ਹੈ।
ਵੀ ਉੱਥੇ ਤੁਹਾਨੂੰ ਦਿਖਾਇਆ ਤਾਂ ਵੀ ਟਰਾਲੇ ਬਣਨੇ ਸਟਾਰਟ ਹੋ ਗਏ ਤੇ ਵੀ ਪੂਰੇ 6-7 ਦਿਨ ਬਾਅਦ ਚੱਲੇ ਆਪਾਂ ਨਾ। ਹਾਂ। 6 ਦਿਨ, 7 ਦਿਨ ਲਾ ਲਾ। ਬਈ ਦੇਖਦੇ ਆ ਕਿੰਨਾ ਕੁ ਕੰਮ ਹੋਇਆ ਵਾ।
ਇਹਨਾਂ ਵਾਲੇ ਦਾ ਉਦਣ ਚੱਲ ਗਿਆ ਤਾਂ ਉੱਪਰ।
ਹਾਂ, ਆਪਣਾ ਰੱਖਣਾ ਤਾਂ ਹਲੇ।
ਆਪਣੇ ਵਾਲੇ ਦਾ ਟਰਾਲੇ ਦੀ ਬਾਹਰ ਚਾਸੀ ਰੱਖਤੀ ਤੀ ਉਦਣ।
ਹਾਂ, ਵੀ ਅੱਜ ਦੇਖਦੇ ਆ 7 ਦਿਨ ਚ ਕਿਆ ਪ੍ਰੋਗਰੈਸ ਆ। ਵੀ ਹੁਣ ਗੇੜੇ ਵੱਜਦੇ ਰਹਿਣੇ, ਟਰਾਲਾ ਆਪਾਂ ਜਿੰਨਾ ਪਾਉਣਾ ਸਾਰੀਆਂ ਆਪਣੇ ਅੱਖਾਂ ਸਾਹਮਣੇ ਬਣਾਉਣਾ।
ਉਹਦਾ ਮੁੰਡੇ ਦਾ ਫੋਨ ਆਇਆ ਤਾ ਜਿਹੜਾ ਕਟਿੰਗ
ਕਹਿੰਦਾ ਘੁੰਮੀ ਜਾਇਓ ਭਾਈ, ਦੇਖ ਕੇ ਜਾਇਓ।
ਉਹਦਾ ਫੋਨ ਆਇਆ, ਕਹਿੰਦਾ ਵੀਰ ਆ ਕਟਿੰਗ ਆਏ ਆਏ, ਮੈਂ ਕੋਈ ਨਾ ਆਉਂਦਾ। ਕਹਿੰਦਾ ਮੈਂ ਜਿੱਦਣ ਫੋਨ ਕਰਦਾ ਹੁੰਦਾ, ਕਹਿੰਦਾ ਕੰਮ ਨੂੰ, ਕਹਿੰਦਾ ਉਦਣ ਆਉਂਦੇ ਹੁੰਦੇ ਤੁਸੀਂ, ਆ ਗਏ ਫੇਰ।
ਆ ਗਏ।
ਬਾਕੀ ਤੁਹਾਨੂੰ ਦਿਖਾਉਣਾ ਉੱਥੇ ਪਹੁੰਚ ਕੇ ਬਾਈ ਵੀ ਕਿਆ ਪ੍ਰੋਸੈਸ ਚੱਲਦਾ। ਇਹਦੇ ਹੋ ਗਏ ਭਾਈ।
ਠੀਕ ਹੈ ਭਾਈ।
ਦੇਖ ਤਾਂ ਰੰਗ।
ਰੰਗ ਠੀਕ ਹੈ, ਇਹੀ ਕਰਾਉਣਾ ਆਪਾਂ ਨੇ।
ਇਹ ਨਹੀਂ ਉਹ ਇਹ ਨਹੀਂ ਕਰਾਉਣਾ ਹੈਗਾ।
ਟਰੈਕਟਰ ਨਾਲ ਦੀ ਕਰਾ ਦੇਣਾ।
ਇਹ ਲਾਲ ਆ, ਇਹ ਇਹ ਲਾਲ ਆ, ਆਪਣਾ ਹੋਰ ਤਰ੍ਹਾਂ ਦਾ।
ਆਪਣੇ ਨਾਲ ਦਾ ਕਰਾ ਲੈਣਾ।
ਟਰੈਕਟਰ ਨਾਲ ਦਾ ਕਰਾਉਣਾ।
ਹਾਂ।
ਹੋ।
ਠੀਕ ਹੈ।
ਮਰੂਨ ਜਿਹਾ ਹੋਇਆ, ਲਾਲ ਰੰਗ ਹੋਰ ਤਰ੍ਹਾਂ ਦਾ ਲਾਲ ਆ ਉਹ। ਇਹ ਪੁਰਾਣੇ ਦਾ ਲਾਲ ਆ। ਉਧਰ ਮੈਂ ਗੱਲ ਕਰੀ ਤੀ, ਕਹਿੰਦਾ ਵੀ ਇਹ ਨਹੀਂ ਹੈਗਾ ਰੰਗ, ਉਹ ਹੋਰ ਹੋਊਗਾ ਤੁਹਾਨੂੰ।
ਉਹਦਾ ਫਰਕ ਹੋਊਗਾ, ਟਰੈਕਟਰ ਦੇ ਨਾਲ ਦਾ ਹੋਊਗਾ।
ਟਰੈਕਟਰ ਦੇ ਨਾਲ ਦਾ ਬਿਲਕੁਲ, ਉਹ ਰੰਗ ਵਧੀਆ, ਇਹ ਥੋੜ੍ਹਾ ਜਿਹਾ ਲਾਈਟ, ਥੋੜ੍ਹਾ ਜਿਹਾ ਹੈਵੀ ਆ ਜਾਂਦਾ। ਬਾਈ ਹੁਣ ਦਿਖਾਉਂਦੇ ਬਾਕੀ ਪੁੱਜ ਗਏ ਮੁੰਡੇ ਗਰੁੱਪ ਪਾਸੋਂ ਸਹੌਲੀ। ਚੱਲੀਏ ਫਿਰ ਸਿੱਧਾ ਅੰਦਰ ਚੱਲੀਏ।
ਚੱਲ।
ਚਲੋ ਫਿਰ ਮਾਰੋ ਹਿੰਮਤ।
ਚਲੋ ਬਾਈ।
ਉਹੀ ਦੇਖਦੇ ਹੁਣ।
ਆਪਣੇ ਤਾਂ ਅੰਦਰ ਲੱਗੇ ਹੋਏ ਬਾਈ।
ਮੈਂ ਕਿਹਾ ਹੁੱਕ ਐਡੀ ਲਾਉਣੀ ਪੈਣੀ ਆ।
ਦੇਖ ਤਾਂ ਹੁੱਕ।
ਇਹਨਾਂ ਕਿੱਥੇ ਬਦਲਣੀ ਆ ਜੀ?
ਟਰਾਲਾ ਹੁਣੀ ਦੇਖ ਲੈ ਖੜਾ ਕਿਵੇਂ ਲੱਗਦਾ। ਪੱਕਾ ਕੰਮ ਕਰਿਆ ਬਾਈ।
ਪੱਕਾ ਠੀਕ ਆ, ਇਹ ਗਿਰ ਜਾਂਦੀ ਆ ਪਿੰਨਾਂ।
ਹਾਂ।
ਆਹ ਦੇਖ, ਕਟਿੰਗ ਦੇਖਣੀ, ਸਫਾਈ ਹੈ ਦੇਖੀ।
ਹੈ ਬਈ, ਆਹ ਪਿੰਨਾਂ ਨਾ ਵੀ ਸੰਗਲੀ ਵਾਲੀ ਵੀ ਆ, ਫਿਰ ਉਹ ਥੋੜੀ ਬਾਹਰ ਨਿਕਲ ਕੇ ਸਾਈਡ ਲੜਕਦੀ ਹੁੰਦੀ ਆ, ਬਾਹਰ ਨਹੀਂ ਨਿਕਲੂਗੀ ਇਹ, ਵਿੱਚੇ।
ਸੰਗਲੀ ਨਾਲ ਦਾ ਬਹੁਤ ਕੰਮ ਟੌਪ ਆ ਇਹ। ਬਾਕੀ ਦਿਨ ਬ ਦਿਨ ਸੁਧਾਰ ਹੋਈ ਜਾਂਦੇ ਜੀ ਚੀਜ਼ਾਂ ਮਾ। ਉਹ ਟੈਕਨੋਲੋਜੀ ਵੀ ਜ਼ਿਆਦਾ ਅੱਗੇ ਵਧ ਰਹੀ ਆ, ਕਿਹੜੇ ਪਿੱਛੇ ਨੂੰ ਚੱਲਦੀ ਆ।
ਗਾਹਾਂ ਦੀ ਗਾਹਾਂ।
ਆ ਵੀ ਨਾਲੇ ਪਾਤਾ ਇਹਨੇ ਰਾਡ, ਗੰਨੇ ਵਾਲੀ ਰਾਡ। ਰਾਡ ਨਾਲੇ ਪਾਤੀ, ਘੁਮਾ ਇਹਨੂੰ, ਘੁਮਾ, ਘੁਮਾ ਕੇ, ਹਾਂ, ਕੱਢ ਬਾਹਰ। ਵਿੱਚ ਆਇਆ ਨਹੀਂ ਇਹਦੇ। ਫਿਕਸ ਆ ਵਿੱਚ ਪੱਕੀ ਇਹ, ਵਿੱਚੇ ਪਾ ਦੇਣੀ।
ਆਪਣੇ ਤਾਂ ਅੰਦਰ ਧਰੇ ਵੇ ਆ। ਆ ਵੀ ਬੜਾ ਹੀ ਹੋਣਾ ਨਾ, ਆਹ 18.5।
ਇਹ ਪਤਾ ਦੇਖਣਾ ਪੈਣਾ ਕਿੰਨਾ ਕੁ ਇਹ।
20 ਹੋਊਗਾ, ਹੈ ਨਾ?
18।
ਹਿੱਸੇ ਦੇਖ ਭਾਈ।
18 ਫੁੱਟ ਆ।
ਹਿੱਸਾ ਦੇਖ।
18.5 ਫੁੱਟ ਆ। ਹਿੱਸੇ ਦੇਖੋ ਭਾਈ ਜਾ ਕੇ। ਇਹ ਇੱਕ ਜੌਂਡੀਅਰ ਵਾਲਾ ਕੋਈ ਇਹ। ਇਹ ਜੌਂਡੀਅਰ ਵਾਲਾ। ਦੇਖ ਲੈ।
ਬਾਕੀ ਸਾਰਾ ਕੁਝ ਦੇਖ ਇੱਧਰ, ਅੰਦਰ ਦਾ ਖੜਾਕੇ ਮੈਂ ਦੇਖਣਾ ਨਹੀਂ ਆਪਾਂ ਨੂੰ। ਸਾਰਾ ਬਿੱਡ ਦਾ ਸਮਾਨ ਆ, ਦੇਖ ਲੈ ਉੱਪਰ। ਚੱਲ ਜਾ, ਚੱਲ ਜਾ। ਦੇਖ ਲੈ, ਆ ਬਿੱਡ ਹੈ ਸਾਰਾ ਹੀ ਦਾ। ਕੱਲਾ ਕੱਲਾ ਟੋਟਾ ਖੁੱਲ ਕੇ, ਇੱਕ ਖੋਲ੍ਹਣਾ ਨਹੀਂ ਖੁੱਲ੍ਹਣਾ ਇਹਦਾ।
ਪੂਰਾ ਕੰਮ ਐਨ ਤਿਆਰ ਕਰਨਾ। ਨਾਮ ਨੂੰ ਜੋ ਵੀ ਹੈ।
ਹਾਂ।
ਆ ਗਿਆ ਟਰਾਲਾ ਦੇਖ ਕੇ, ਇਹ ਲੱਗਦਾ ਖੜਾ ਹੈ, ਐਂ ਲੱਗਦਾ ਬਾਡੀ ਬਿਲਡਰ ਖੜਾ ਇੱਥੇ।
Body builder. ਉਹਦਾ ਰੰਗ ਹੁੰਦਾ ਫਿਰ ਜਾ ਕੇ।
ਇੱਕ ਵਾਰ ਤਾਂ ਰੂਹ ਖੁਸ਼ ਹੋਣੀ ਦੇਖ ਕੇ ਟਰਾਲਾ।
ਹੈਂ?
ਇੱਕ ਵਾਰ ਤਾਂ ਮੈਂ ਰੂਹ ਖੁਸ਼ ਹੋਣੀ ਟਰਾਲਾ ਦੇਖ ਕੇ।
ਨਕੋਏ ਟਰਾਲੇ ਬਣਦੇ ਆ।
ਆਪਣਾ ਉਹ ਲੱਗਿਆ ਵਾ।
ਆਹ ਉੱਧਰ ਰੰਗ ਹੁੰਦਾ ਫਿਰ ਸਾਰੇ।
ਪਹਿਲਾਂ ਉੱਥੇ ਦਾ, ਪਹਿਲਾਂ ਉੱਧਰ ਦਾ, ਹੁਣ ਚੇਂਜ ਕਰਤਾ ਇਹਨੇ। ਲੈ ਬਈ, ਇੱਕ ਆ ਵੀ ਆ ਜੇ ਟਰਾਲੀ ਤਿਆਰ ਹੋ ਰਹੀ ਆ, ਦੂਏ ਵਾਲੀ।
ਢਿੱਲੋਂ ਵਾਲੀ।
ਹਾਂ, ਇਹ ਦੂਈ ਆ, ਇਹ ਆਪਣਾ ਜਿਹੜੀ ਕਿਆ ਹੁਣ ਕਹਿੰਦੇ ਇਹਨੂੰ, ਟਰੱਕਾਂ ਦੀ ਬਾਡੀ ਹੁੰਦੀ ਸੀ।
ਟਿੱਪਰ ਟਰੱਕ।
ਹਾਂ, ਟਿੱਪਰ ਵਾਲੀ ਬਾਡੀ।
ਲੈ ਬਈ ਆ
ਕਹਿੰਦਾ ਦੂਆ ਲਾਉਣਾ ਪਰਮਾ
ਆ ਦੇਖ, ਆ ਚੱਕ ਟਰਾਲੀ ਹੈ। ਥੱਲੇ ਦੇਖਦੇ ਕਿਆ ਸਿਸਟਮ ਕਮਾਣੀਆਂ।
ਆਹ ਹੱਥ ਦੀ ਵਾਲੀ
ਹਾਂ, ਉੱਪਰ ਲਿਖਿਆ ਮਾਂ, ਉਹ ਪਰਲੀ
ਮੈਂ ਕਹਿੰਦਾ ਟੈਂਕੇ ਬਣਾਤਾ, ਟੈਂਕ
ਟੈਂਕ ਟੈਂਕ
ਸੌਕਰ ਸ਼ੂਕਰ ਕਮਾਣੀਆਂ ਦੇਖ ਕੇ ਬਹੁਤ ਤਕੜਾ ਕੰਮ ਬਣਾਇਆ ਵਾ।
ਬਹੁਤ ਤਗੜਾ ਜਗਾੜ ਬਣਾਤਾ ਜੀ।
ਖਿਡੌਣੇ ਦਾ ਕੋਈ ਹੈ ਨਹੀਂ ਸੀ ਇਹਨਾਂ ਨੂੰ ਲਾਇਆ ਜੂਗਾ।
ਠੀਕ ਹੈ
ਲੈ ਬਈ ਚਾਚੇ, ਆਹ ਆਪਣੀ ਹੈ ਇੱਧਰ ਵਾਲੀ, ਉਹ ਫੁੱਫੜ ਦੀ ਹੈ ਪਰਲੀ। ਉੱਪਰ ਲਿਖਿਆ ਵਾ ਨੋਟ। ਲੈ ਐਨੀ ਤਰੀਕ ਨੂੰ ਮਿਲ ਜਾਣੀ ਆਪਾਂ ਨੂੰ ਇਹ। 15 ਤੁਹਾਡੀ ਕਿਹੜੀ ਦੀ 15 ਦੀ ਉਹ। ਦੋਏ ਟਰਾਲੀਆਂ 15 ਨੂੰ ਤਿਆਰ ਹੈ ਜੀ ਇਹ, 15 ਅਗਸਤ ਨੂੰ। ਇਹ ਤੁਹਾਡੇ ਵਾਲੀ ਹੈ ਜੀ ਢਿੱਲੋਂ। ਆਹ ਟਰਾਲੀਆਂ ਬਣ ਰਹੀਆਂ ਭਾਈ ਸਾਡੀਆਂ।
ਠੀਕ ਹੈ, ਦੇਖ ਲਿਆ।
ਉਹ ਦੇਖ ਲਿਆ ਭਾਈ ਅੰਦਰ ਸਮਾਨ? ਟਰਾਲੇ ਹਲੇ ਹੋ ਰਹੇ ਤਿਆਰ, ਹਲੇ ਟਾਈਮ ਲੱਗੂਗਾ। ਆਪਾਂ ਹੁਣ ਇਹ ਛੇਤੀ ਆ ਗਏ, ਮੈਨੂੰ ਲੱਗਦਾ ਆਪਾਂ ਨੇ ਹੁਣ 10 ਨੂੰ ਕਿਹੜਾ ਮਾਰੂੰਗਾ ਹੁਣ।
ਨਹੀਂ ਨਹੀਂ, ਕਹਿੰਦਾ ਗੇੜਾ ਮਾਰ ਜਿਓ, ਹੁਣ ਤਾਂ ਲੇਟ ਆਉਂਗੇ ਜਾਂ ਐਨ ਦਿਖਣ ਲੱਗ ਜੂਗਾ ਐਨ ਪੂਰਾ ਬਿਲਕੁਲ।
ਹਾਂ, 10 ਤਰੀਕ ਨੂੰ, 10 ਤਰੀਕ ਬਸ। ਅੱਜ ਕਿੰਨੀ 28 ਹੋ ਗਈ ਅੱਜ, 12 ਦਿਨ ਦਿੱਤੇ ਇਹਨੂੰ, ਆਪਾਂ ਆਉਂਗੇ 10 ਤਰੀਕ ਨੂੰ, ਫਿਰ ਆ ਕੇ ਦੇਖੂਗੇ।
ਹਾਂ ਹਾਂ ਠੀਕ ਹੈ।
ਹੁਣ ਟਰਾਲਾ ਜੇ ਬਣਿਆ ਹੋਵੇ ਫਿਰ ਆਪਾਂ ਦੇਖਣ ਦਾ ਫਾਇਦਾ ਹਨਾ, ਜਿਹੜਾ ਮੋਡੀਫਾਈ ਹੋਣੀ ਆ ਆਪਾਂ ਦਿਮਾਗ 'ਚ ਉੱਦੇ ਕੀ ਗੱਲਾਂ ਹੋਣੀਆਂ ਵੀ ਉਰੇ ਆਹ ਲਾ, ਉਰੇ ਆਹ ਲਾ।
ਹਾਂ ਠੀਕ ਹੈ।
ਐਦਾਂ ਰਾਓ ਖੜੇ ਆਪਾਂ ਨੂੰ ਕੁਝ ਨਹੀਂ ਪਤਾ ਲੱਗਣਾ ਹੈਗਾ।
ਹਾਂ ਹਾਂ ਹਾਂ,
ਜਿੱਦਾਂ ਹੁਣ ਆਹ ਤਿਆਰ ਹੋਇਆ ਵਾ ਹੈ ਤੇ ਆ ਦੇਖ, ਆਪਾਂ ਐ ਦੇਖੂਗੇ ਆਪਾਂ ਟਰਾਲਾ ਫੇਰ ਸਵਾਦ ਆਉਣਾ।
ਨਹੀਂ ਜਿਹੜੇ ਹੁਣ ਜੀਪਾਂ ਜੂਪਾਂ ਜਾਂ ਲੱਗਣੀਆਂ ਉਰੇ ਆ ਆਇਆ ਆ, ਬੱਤੀਆਂ ਲਾਤੀਆਂ, ਸਾਰਾ ਸਮਾਨ ਲੱਗਣਾ ਜਾਂ
ਹਾਂ, ਸਭ ਕੁਝ ਲੱਗਣਾ ਯਾਰ। 4-5 ਦਿਨ ਚ ਇੰਨਾ ਟਰਾਲਾ ਖੜਾ ਖੜਾ ਕਰਤਾ।
ਹੋਰ
ਠੀਕ, ਉਹ ਵੀ ਦੋ ਨਾਲੇ।
ਕਿਹਦਾ ਕੰਮ ਇਹਨਾਂ ਨੇ।
ਬਾਕੀ ਇੱਧਰ ਵੀ ਭਾਈ ਮੀਂਹ ਅਸੀਂ ਨਾਲ ਲੈ ਪਿੰਡ ਦੇ
ਕਹਿੰਦੇ ਮੀਂਹ ਨਹੀਂ ਤਾਂ ਪੈਂਦਾ, ਮੀਂਹ ਨਾਲ ਲਿਆਏ ਅਸੀਂ ਅੱਜ ਇੱਧਰ ਨੂੰ।
ਆ। ਬਾਈ ਕਹਿੰਦੇ ਸਾਡੇ, ਕਹਿੰਦਾ ਮੀਂਹ ਨਹੀਂ ਪੈਂਦਾ।
ਮੈਂ ਕਿਹਾ ਅਸੀਂ ਸਵੇਰ ਦੇ ਮੀਂਹ 'ਚ ਤੁਰਦੇ ਫਿਰਦੇ ਅੱਜ ਕੱਲ੍ਹ, ਮੀਂਹ ਅਸੀਂ ਲੈ ਕੇ ਆਏ ਕਿ ਉੱਧਰ ਤੇ
ਬਸ ਆਉਂਦੇ ਸੀ ਮੀਂਹ, ਜਿੱਥੇ ਦੇ ਆਈ ਗਏ ਅਸੀਂ ਮੀਂਹ ਨਾਲ ਆਈ ਗਏ ਸਾਡੇ।
ਸਾਡੇ ਨੇੜੇ ਪੈਂਦੇ ਪਹਾੜ, ਪਹਾੜ ਸਾਡੇ ਨੇੜੇ ਪੈਂਦੇ ਆ, ਸਾਡੇ ਨਾਲੇ ਆ ਕੇ।
ਉੱਥੇ ਹੀ ਪਿੰਡ ਬਹੁਤ ਆ ਮੀਂਹ ਕਹਿੰਦੇ।
ਮੀਂਹ ਤਾਂ ਪਿੰਡ ਯਾਰ, ਪਿੰਡ ਤਾਂ ਮੀਂਹ ਰੁਕਿਆ ਹੀ ਨਹੀਂਗਾ।
ਹੋਰ ਹੋਰ
ਆਪਾਂ ਤਾਂ ਆ ਗਏ ਪਿੰਡ, ਜਿੰਨੇ ਵੀ ਫੋਟੋਆਂ ਦੇਖੀਆਂ ਸਟੇਟਸ ਆਏ ਵੇ ਸਭ ਮੀਂਹ ਪੈਂਦਾ ਹੀ ਪੈਂਦਾ।
ਪੈਂਦਾ ਹੀ ਪੈਂਦਾ। ਤੇਰਾ ਹੁਣ ਮੈਂ ਫੌਜੀ ਨੂੰ ਫੋਨ ਕਰਿਆ ਤਾ ਮੰਡ ਵਾਲੇ ਨੂੰ, ਕਹਿੰਦਾ ਪੂਰਾ ਪਾਣੀ ਚੱਲਦਾ ਟ੍ਰੇਨ ਨੂੰ ਭਰ ਕੇ ਤਾਂ ਓਵਰਫਲੋ ਹੋਇਆ ਵਾ, ਚੱਲਦਾ ਪੂਰਾ ਫੁੱਲ।
ਹਾਂ, ਤੇ
ਮੈਂ ਕੋਈ ਨਾ ਨਿਕਲਣ ਦੇ, ਨਹੀਂ ਤਾਂ ਕੱਲ ਫਾਇਦਾ ਲੱਗ ਲਿਆ ਹੋਣਾ।
ਉਹਦਾ ਲੱਗਾ ਥੋੜਾ ਇਹ
ਐ ਮੀਂਹ ਦਾ ਤਾਂ ਬੜਾ ਫਾਇਦਾ ਹੋ ਗਿਆ, ਸਪਰੇਅ ਸਪਰੂ ਦਾ ਫਾਇਦਾ ਹੋ ਗਿਆ।
ਇਹ ਦਾ ਫਾਇਦਾ ਬਹੁਤ ਇਹਦਾ।
ਹਾਂ, ਬਹੁਤ ਸੁੰਡੀ ਸਾਡੀ ਮਾਰਤੀ ਨਾ ਹੁਣ।
ਇਹਦਾ ਹਾਂ ਦੇ ਨਾ ਲੱਗਾ ਨਹੀਂ
ਉਹ ਕਿੱਥੇ ਬੈਠੀ ਉੱਧਰ?
ਉਹ ਵੀ ਬੈਠੀ ਆ ਮੀਂਹ ਤੇ ਡਰਦੀ। ਪਹਿਲਾਂ ਉੱਥੇ ਕਰਦੇ ਤੇ ਅੱਗੇ ਰੰਗ ਨੂੰ ਇੱਧਰ ਕਰਦੇ ਕਰਨ ਲੱਗ ਗਏ ਰੰਗ ਕਹਿੰਦੇ ਹੁਣ।
ਉੱਥੇ ਮਸ਼ੀਨ ਆ ਗਈ ਦੂਈ ਕਟਿੰਗ ਵਾਲੀ, ਬੜੀ ਮਸ਼ੀਨ ਆ, ਦੇਖੀ ਤਾਂ ਬਹੁਤ ਬੜੀ ਆ ਉਹ, ਮਤਲਬ ਉਹਦੀ ਬਹੁਤ ਕਲੈਰਿਟੀ ਆ, ਪੋਟੈਂਸ਼ੀਅਲ ਬਹੁਤ ਤਕੜਾ ਉਹਦਾ।
ਕਟਿੰਗ ਵਾਲੀ। ਅੱਛਾ, ਮੈਂ ਨਹੀਂ ਦੇਖੀ ਅੱਛਾ। ਆਹੋ, ਉਹਨੇ ਪੂਰੀ ਪੁਆਇੰਟਾਂ ਚੀਜ਼ ਕੱਟਣੀ ਆ ਉਹਨੇ, ਹੈਨਾ?
ਹਾਂ, ਐ ਨਾ ਸਫਾਈ ਮੁੱਦਾ ਮੈਂ ਸਫਾਈ ਵਾਲਾ ਬੰਦੇ ਨੂੰ ਫੀਲ ਹੀ ਹੁੰਦਾ ਵੀ ਕਿਆ ਹੋਇਆ ਵਾ ਇਹ।
ਆਹੋ ਫਿਰ ਸਫਾਈ ਹੈ ਵੀ ਬਹੁਤ ਸਾਲੇ ਰੰਗ ਦੇ ਪਹਿਲਾਂ ਹੀ ਬਹੁਤ ਟਰੇਲੇ ਸਾਜ ਜਿਹੜੇ ਤਿਆਰ ਹੋਏ ਹੁੰਦੇ ਆ।
ਮੈਂ ਤਾਂ ਆਹ ਟਰਾਲਾ ਜਿਹਾ ਖੜਾ ਤਾਂ ਇਹੀ ਤਕੜਾ ਲੱਗਦਾ ਪੂਰਾ ਹੈ, ਇਹੀ ਟਰਾਲਾ ਕਿਹੋ ਜਿਹਾ
ਦੇਖ ਇੱਧਰ ਸਾਲੀ ਚੀਜ਼ ਮੈਨੂੰ ਹਜੇ ਲੱਗਣੀ ਆ ਇਹਨੂੰ ਹੈ। ਲੋਹੇ ਦਾ ਵੀ ਮੰਨ ਗਿਆ ਭਾਈ ਜੀ, ਲੋਹੇ ਨੂੰ ਮੰਨ ਗਿਆ ਇਹ ਵੀ, ਕਹਿੰਦਾ ਲੋਹਾ ਬਹੁਤ ਜ਼ਬਰਦਸਤ ਲਾਉਂਦੇ ਆ।
ਹੈ। ਹਾਂ,
ਮੈਂ ਦੇਖ ਲੈ ਫਿਰ,
ਲੋਹਾ ਮੋਟਾ ਲੱਗਾ ਸਾਰਾ ਵਧੀਆ ਹੈ।
ਲੋਹਾ ਸਾਰਾ ਹੀ ਪਤਾ ਲੱਗਿਆ ਪਿਆ।
ਨਾ ਉਹਦੇ ਲੋਹਾ ਦਾ ਮੋਟਾ ਲੱਗਾ ਸਾਰੇ ਮੋਟਾ ਪੈਪ ਕਿੰਨੇ ਮੋਟੇ ਆ
ਜਦ ਟਰਾਲਾ ਬਾਬਾ ਬਣ ਕੇ ਆਇਆ ਉਦੋਂ ਲੱਗਣਾ ਪਤਾ।
ਜਿਹੜੀ ਆਹ ਪੈਪ ਆ ਬਹੁਤ ਮੋਟੀ ਆ, ਇਹਨੂੰ ਸਾਲਾ ਗੰਨੇ ਵਾਲਾ ਜਾਂ ਕਾਉ ਜਾਂ ਨਾ ਇਹਦੇ ਪਰ ਰੱਖ ਹੋ ਗਿਆ, ਮਾੜੇ ਪੈਪ ਨੂੰ ਨਹੀਂ ਦਬਾ ਦਿੰਦਾ ਉਹ।
ਹਾਂ ਹਾਂ,
ਇਹੋ ਜਿਹੇ ਨੂੰ ਕਿੱਥੇ ਦਬਾ ਦੂਗਾ ਉਹ, ਇਹੋ ਜਿਹਾ ਮੋਟਾ।
ਗੰਨਾ ਤਾਂ ਇਹ ਮਾੜੀ ਝੋਲ ਮਾਰਦੀ ਗੰਨੇ ਨੇ, ਟਰਾਲੇ ਦਾ ਉੱਥੇ ਲੱਗਣਾ ਪਤਾ ਵੀ ਟਰਾਲਾ ਕਿਹੋ ਜਿਹਾ।
ਹਾਂ ਹੋਰ ਹਾਂ ਲਾਹੌਰ
ਸਾਲਾ ਹੱਥ ਦੇਣਾ ਟਰਾਲੇ ਨੂੰ, 200 ਕੁਆਂਟਲ ਦਾ ਲੱਦਿਆ ਹੋਵੇ, ਮਾੜੀ ਝੋਲ ਪਈ, ਆਹ ਚੀਜ਼ਾਂ ਆ ਸਪੋਰਟ ਦਿੰਦੀਆਂ ਇਹ, ਇਹਨਾਂ ਨੇ ਖੜਾਉਣਾ।
ਇਹਨਾਂ ਨੇ। ਹਾਂ, ਚਾਰ ਪੱਤੇ ਆ ਨਾ,
ਲੋਹਾ ਤਕੜਾ,
ਚਾਰ ਚਾਰ ਪੱਤੇ ਲੱਗੇ ਹੋਏ ਨੇ, ਆਹ ਡਬਲ ਲੱਗੇ ਹੁੰਦੇ ਆ।
ਹਿੱਸਾ ਤਕੜਾ ਬਹੁਤ ਆ, ਰੇਲ ਦਾ ਹਿੱਸਾ।
ਇਹ ਤਾਂ ਹਿੱਸੇ ਬਹੁਤ ਮੋਟੇ ਆ,
ਕਿਤਨਾ ਮੋਟਾ ਉੱਤੇ ਦੇ ਆੜੇ ਦਾ ਗਾਣਾ ਨਹੀਂ ਉਹਦਾ ਉਹ ਨਹੀਂ ਹੈਗਾ।
ਬੜਾ ਬੈਰਿੰਗ ਹੈ, ਜਿੰਨਾ ਬੜਾ ਬੈਰਿੰਗ ਹੋਊਗਾ ਉਹ ਰੈਲਾ ਚੱਲਦਾ
ਇਹ ਵੀ ਲਾਉਣੀ ਆਈ
ਹਾਂ,
ਜਿਹੜੀ ਵੀ ਲਾਉਣੀ ਪੈਣੀ ਕੋਈ ਭਾਈ ਸੜ ਗਿਆ ਸੜ ਗਿਆ ਲੱਗਿਆ ਨਹੀਂ ਹੈਗਾ।
ਹੈ ਕਿ ਨਹੀਂ? ਹੋਰ ਇਹਦੇ ਮੈਂ ਅਗਲੀ ਕਿੱਥੇ ਹੋਇਆ ਉਹਦਾ 2-3 ਸਾਲ ਆਰਾਮ ਹੈ ਬਸ।
ਆ ਪਾਸਾ ਸਾਹਿਬ
ਹੋਰ ਠੀਕ ਹੈ। ਟਾਇਰ ਵੀ ਨਵੇਂ ਪਵਾ ਲੈਣੇ, ਟਾਇਰ ਨਵੇਂ ਪਵਾ ਲੈਣੇ ਘੜੀ ਘੜੀ ਨਾਲੋਂ
ਟਾਇਰ ਨਵੇਂ, ਟਰਾਲਾ ਨਵਾਂ, ਟਾਇਰ ਵੀ ਨਵੇਂ ਆਉਂਗੇ ਨਾਲ, ਮਾੜੀ ਵੀ ਕਗਾਤੀ ਛੱਡਣੀ ਹੈਗੀ।
ਨਵੇਂ ਹੀ ਆਉਂਗੇ ਹੁਣ। ਹਾਂ ਹਾਂ, ਟਾਇਰ ਵੀ ਨਵੇਂ ਪਾਉਣੇ ਆ ਦੋਹਾਂ ਨੂੰ।
ਉਹ ਪੁਰਾਣੇ ਟਾਇਰ ਪਵਾ ਤੇ ਮਾੜਾ ਮੋਟਾ ਟਾਇਰ ਖਰਾਬ ਹੋਏ, ਝੋਲ ਝੂਲ ਮਾਰਦਾ ਤਾਂ ਕਹਿੰਦਾ ਟਾਇਰ ਖਰਾਬ ਆ।
ਲੈ ਤੈਨੂੰ ਸਾਲਾ ਪੈਂਚਰ ਦੇ ਮਿਸਤਰੀ ਨਹੀਂ ਵੜਦਾ ਥੱਲੇ, ਕਹਿੰਦਾ ਜੈਕ ਲਾ ਕੇ ਦੇ ਦੋ ਮੈਨੂੰ
ਹਾਂ,
ਹਾਂ ਹਲਕੇ ਨੇ ਆਈ ਨਾ
ਭਰੇ ਵੇ ਟਰੇਲੇ ਨੂੰ।
ਨਹੀਂ ਨਵੇਂ ਟਾਇਰ, ਟਾਇਰ ਨਵੇਂ ਪਾਉਣੇ ਆਪਾਂ।
ਫੇਰ ਨਵੇਂ ਹੀ ਚਾਹੀਦੇ ਟਾਇਰ, ਨਵੇਂ ਟਾਇਰ।
ਅਸਬਾਲ ਦਾ ਮਾਮਾ ਦੇਖ ਲੈ ਫੈਨ ਹੋਇਆ ਫਿਰਦਾ, ਕਹਿੰਦਾ ਟਰਾਲਾ, ਕਹਿੰਦਾ ਸਿਰਾ ਹੀ ਟਰਾਲੇ ਸਿਰਾ ਬਹੁਤ ਕਹਿੰਦਾ।
ਹੈਂ,
ਅਸਬਾਲ ਦਾ ਮਾਮਾ, ਤਿੰਦੇ ਦਾ ਮਾਮਾ ਯਾਰ, ਜੌਂਡੀਅਰ ਕਹਿੰਦਾ ਬਹੁਤ ਚੱਲਦਾ ਐਨ, ਬੈਲੈਂਸ ਤਕੜਾ ਕਹਿੰਦਾ ਭਾਈ।
ਆਹੋ ਆਹੋ, ਢਿੰਦੇ ਦਾ ਮਾਮਾ ਲੈ ਗਿਆ ਪਹਿਲਾਂ ਮਗਰੋਟ ਵਾਲਾ।
ਹਾਂ, ਉਹ ਅਸੀਂ ਕਹੀ ਗਏ ਪਹਿਲਾਂ ਵੀ ਹਰਾ ਰੰਗ ਨਾ ਕਰਾ ਤੂੰ, ਰੰਗ ਦੇਖ ਲੈ ਹਰਾ ਰੰਗ, ਅਸੀਂ ਕਹੀ ਵੀ ਬੇਕਾਰ ਲੱਗਦਾ, ਜਾਂ ਰੰਗ ਹੋ ਗਿਆ ਚੈਲਾ ਦੇਖਿਆ ਅਸੀਂ, ਮੈਂ ਕਹਿੰਦਾ ਗੱਲਬਾਤ ਬਣ ਗਈ ਰੰਗ ਦੀ ਹਰੇ ਦੀ।
ਹਾਂ, ਇਹਨਾਂ ਨੇ ਬਣਾਇਆ ਤੇ ਕਹਿੰਦਾ ਚੀਜ਼ ਬਹੁਤ ਸਿਰੇ ਦੀ ਹੈ। ਹਾਂ
ਮੈਂ ਕਹਿੰਦਾ ਹਲਕਾ ਬੜੇ ਦੇ ਸਿੱਧਾ ਰੰਗ ਬਦਲਣਾ ਜ਼ਿਆਦਾ।
ਤੁਹਾਡੇ ਵਾਲੇ ਨੂੰ ਹਰਾ ਹੀ ਕਰਾਉਣਾ ਹੈ, ਜੌਂਡੀਅਰ ਦੇ ਨਾਲ ਕਰਾ ਦੇਣਾ ਸੀ, ਆਪਣੇ ਨਾਲ ਦੇ ਕਰਾ ਦੇਣਾ।
ਜੌਂਡੀਅਰ ਦਾ ਉਹੀ ਟਰੈਕਟਰ ਨਾਲ ਕਰਾਉਣਾ,
ਕੋਈ ਗਾਂ ਦੇ ਮਿਲ
ਹਾਂ, ਜੌਂਡੀਅਰ ਨਾਲ ਦਾ ਕਰਾ ਦੇਣਾ।
ਜੌਂਡੀਅਰ ਨਾਲ ਦਾ ਹੀ। ਅਸੀਂ ਇਹ ਤਾਂ ਕਰਾਉਣਾ ਦੂਆ ਆਪਣਾ ਟਰੈਕਟਰ ਨਾਲ ਦਾ, ਮਹਿੰਦਰੇ ਵਾਲੇ ਨਾਲ, ਅਰਜਨ ਨਾਲ ਦਾ।
ਹਾਂ ਹਾਂ, ਹੋਰ ਕੀ, ਠੀਕ ਹੈ।
ਉਹਦਾ ਬਹੁਤ ਸੋਹਣਾ ਟਰਾਲਾ ਉਹਦਾ ਆ। ਬਾਹਰ ਦੇਖਿਆ ਲਾਲ ਰੰਗ ਵਾਲਾ ਟਰਾਲਾ ਕਿੰਨਾ ਸੋਹਣਾ ਲੱਗਦਾ।
ਦੇਖ ਲੈ ਕਹਿੰਦਾ ਖਾ ਜੱਟ ਦਾ
ਇਹਦਾ ਬਾਈ ਅੱਖੀ ਦੇਖੇ ਦਾ, ਵੀਡੀਓ ਦੇਖੇ ਦਾ ਬਹੁਤ ਫਰਕ ਆ ਬਾਈ।
ਬਹੁਤ ਫਰਕ ਹੈ।
ਟਰਾਲਾ ਬਹੁਤ ਜੱਚਦਾ। ਬਾਕੀ ਰੰਗ ਹੈਗਾ ਦੂਆ ਇਹਦਾ, ਉਹ ਕਿਆ ਹੁੰਦਾ 2K, ਉਹਦਾ ਹੀ ਫਰਕ ਆ।
ਠੀਕ ਹੈ,
ਸ਼ਾਈਨ ਦਾ ਬਹੁਤ ਫਰਕ ਆ ਚ।
ਸ਼ਾਈਨਿੰਗ ਦਾ ਫਰਕ ਹੈ ਬਹੁਤ।
ਬਾਕੀ ਭਾਈ ਮੀਂਹ ਨੇ ਬੰਨਤਾ ਰੰਗ ਅੱਜ
ਇਹ ਲੈ ਇੱਥੇ ਇੰਨਾ ਹੋ ਗਿਆ, ਸਾਡੇ ਕੋਲ ਤਾਂ ਹੋਰ ਜ਼ਿਆਦਾ ਹੋਣਾ ਹੁਣ ਕਿ ਨਹੀਂ?
ਆਪਣੇ ਦਾ। ਉਹ ਸਵੇਰੇ ਰੋਪੜ ਨੂੰ ਕਿਹਾ ਗੱਡੀ ਨੀ ਚੱਲਦੀ ਇੰਨਾ ਮੀਂਹ ਤਾਂ।
ਨਾ ਹੋਰ
ਉਹ ਮਾਰਦੇ ਤੇ ਵਾਈਪਰ ਜੇ ਤਾਂ ਵੀ ਨਹੀਂ ਦਿਖਦਾ ਕੁਛ।
ਯਾਰ, ਜਿਹੜਾ ਸਵੇਰ ਵਾਲਾ ਮੀਂਹ ਪਿਆ ਆਪਣੇ, ਇੰਨਾ ਤਕੜਾ ਮੀਂਹ ਹੋਇਆ ਹੀ ਨਹੀਂ ਅੱਜ ਤੱਕ, ਜੱਦੇ ਧਾਨ ਲਾਉਣ
ਹਾਂ,
ਮੀਂਹ ਆਇਆ ਹੁਣ।
ਲੱਗੇ ਆ। ਹੁਣ ਹੋਇਆ ਇੱਥੋਂ ਜਦ ਆਪਾਂ ਸਵੇਰੋਂ ਆਏ ਆ।
ਹੁਣ ਹੋਇਆ। ਟੂਰਨਾਮੈਂਟ ਵੀ ਕਰਾ ਰਹੇ ਭਾਈ ਨਾਲੇ,
ਉੱਥੇ ਹੀ ਨਦੀ ਹੈ।
ਜਿਹੜੀ ਲੀਗ ਖੇਡਦਾ ਉਹਨਾਂ ਮੈਂ ਸ਼ਨੀਵਾਰ ਐਤਵਾਰ ਨੂੰ ਜਾ ਕੇ, ਉਹਦਾ ਫਾਈਨਲ ਆ ਹੁਣ
ਹਾਂ, ਉੱਥੇ
3 ਤਰੀਕ ਨੂੰ ਫਾਈਨਲ ਆ, ਉੱਥੇ ਹੀ ਹੋਆ ਚੌਂਤੇ ਗਰਾਊਂਡ 'ਤੇ।
ਉੱਥੇ ਹੈ ਚੌਂਤੇ ਹੀ। ਹਾਂ
ਅਸੀਂ ਉਹ ਕਰਾ ਰਹੇ ਆ, ਅਸੀਂ ਹੋ ਗਏ ਕੁਆਲੀਫਾਈ ਹੋ ਗਏ ਅਸੀਂ, ਸਾਡੀ ਟੀਮ ਟੌਪਰ ਆ।
ਠੀਕ ਆ, ਠੀਕ ਆ,
ਚਾਰ ਟੀਮਾਂ ਕੱਢਦੀਆਂ ਹੁਣ, IPL ਵਾਂਗੂ ਹੋਣਾ ਬਾਈ।
ਬੜੀ ਆ।
ਸਾਰੇ ਜਣੇ ਪੁੱਜਿਓ, ਜਿਹੜੇ ਜਿਹੜੇ ਬੰਦੇ ਬਾਈ ਨੇੜੇ ਆ, ਦੇਖਣਾ ਚਾਹੁੰਦੇ ਆ, ਆ ਜਾਇਓ ਭਾਈ।
ਘੁੰਮ ਗਏ ਝੱਟਾਂ ਤੇ ਸਾਰੇ ਪੁੱਜਿਓ ਭਾਈ, ਚਾਹੁੰਦੇ ਆ ਪੁੱਜਿਓ।
ਖੁੱਲਾ ਸੱਦਾ ਏ, ਰੋਟੀ ਪਾਣੀ ਖੁੱਲਾ ਚੱਲੂਗਾ, ਸਭ ਕੁਝ ਖੁੱਲਾ, ਪਹੁੰਚ ਜਿਓ ਬਸ।
ਹਾਂ ਹਾਂ, ਨਾ ਠੀਕ ਆ। ਛਾਵਾਂ ਬੈਠਣ ਨੂੰ ਖੁੱਲੀ ਹਵਾ ਝੀਲ ਦੇ ਕੰਢੇ ਆ, ਠੰਡੀ ਹਵਾ, ਨਜ਼ਾਰਾ ਆਉਂਦਾ ਹਵਾ ਦਾ ਵੀ।
ਛਾਵਾਂ ਦਾ ਵਾਧੂ ਆ ਛਾਵਾਂ। ਬਾਕੀ ਤੁਸੀਂ ਵੀਡੀਓ ਦੇਖਿਆ ਬਈ ਗਰਾਊਂਡ ਸਾਡਾ, ਚਾਰੇ ਪਾਸੇ ਦਰਖਤ ਦਾ ਖੜਾ, ਜਿੱਥੇ ਮਰਜ਼ੀ ਬੈਠੋ ਨਾ, ਪ੍ਰਬੰਧ ਪੂਰਾ ਕਰੂੰਗੇ ਬੰਦੇ ਜਿੰਨੇ ਮਰਜ਼ੀ ਆ ਜਾਵੇ।
ਹਾਂ ਹਾਂ, ਨਾ ਠੀਕ ਆ, ਨਾ ਨਾ ਠੀਕ ਆ। ਬਾ ਮੌਸਮ ਸਾਫ ਹੋਵੇ, ਨਹੀਂ ਮੈਂ ਅੱਗੇ ਪਿੱਛੇ ਕਰਨਾ ਪਊਗਾ।
ਇਹੀ ਤਾਂ ਮੈਂ ਕਹਿਣ ਲੱਗਿਆ ਤਾਂ ਜਿਹੜੇ ਹਿਸਾਬ ਨਾਲ ਮੀਂਹ ਪਿਆ ਆਪਣੇ ਜਿੰਨਾ ਪਿਆ, 2 ਦਿਨ ਲੱਗਣੇ ਗਰਾਊਂਡ ਹੱਥ ਨਾਲ ਠੀਕ ਕਰਨੇ ਨੂੰ।
ਆ ਪਾਣੀ ਪੂਣੀ, ਹਾਂ ਰੇਤਾ ਪਾਉਣਾ ਪੈਣਾ।
ਰੇਤਾ ਰੇਤਾ ਉੱਤਾ ਪਾਉਣਾ ਪੈਣਾ ਤਾਂ ਸੈੱਟ ਹੋਣਾ ਕੰਮ।
ਚੱਲ ਰੇਤਾ ਨੇੜੇ ਹੀ ਹੈ,
ਆਹੀ ਤਾਂ ਫਾਇਦਾ।
ਕੋਲ ਤੇ ਚੱਕ ਕੇ ਸੁੱਟ ਦੇਣਾ।
ਬਾਕੀ ਮੀਂਹ ਹਟੇ ਤਾਂ ਜਾਣਾ ਪੈਣਾ।
ਸਾਫ ਹੋਵੇ ਮੌਸਮ।
ਬਾਕੀ ਇਹਦਾ ਟਾਈਮ ਪਿਆ, ਹਾਲ ਤਾਂ ਬਹੁਤ ਟਾਈਮ ਪਿਆ। 28 ਅੱਜ, 29, 30, 31, 1, 2, 5 ਦਿਨ ਪਏ ਐ।
5 ਦਿਨ ਪਏ ਆ, ਬਹੁਤ ਟਾਈਮ ਹੈ।
ਹਾਂ, ਇੱਕ ਦਿਨ ਧੁੱਪ ਆ ਗਈ, ਗੱਲ ਬਣ ਜਾਣੀ ਆ।
ਅੱਜ ਹਵਾ ਚੱਲਦੀ ਹੈ ਮੀਂਹ ਦੇ ਨਾਲ, ਅੱਜ ਗੰਨਾ ਗਿਰ ਸਕਦਾ ਇੱਥੇ ਨਹੀਂ ਬੰਨਿਆ ਪਿਆ ਹਵਾ।
ਲੋ ਬਾਈ, ਪੁੱਜ ਗਏ ਮੁੰਡੇ ਵਾਲੇ ਵੀ। ਲਿਆਤਾ ਭਾਈ ਮੀਂਹ ਲਿਆ, ਕਹਿੰਦੇ ਮੀਂਹ ਨਹੀਂ ਪੈਂਦਾ ਇੱਧਰ।
ਮੀਂਹ ਲਿਆ ਤਾਂ ਕਹਿੰਦਾ ਬਹੁਤ ਮੀਂਹ ਹੈ ਲਿਆ ਲਿਆ ਆਇਆ ਹੋਰ ਸਾਡੇ ਤਾਂ ਸੂਬਾ ਦਾ ਹੀ
ਹੋਰ ਨਾਲ ਲੈ ਕੇ ਆਏ ਹੋ ਤੁਸੀਂ?
ਸਾਡੇ ਤਾਂ ਸਵੇਰ ਦਾ ਪੈਂਦਾ ਬਹੁਤ, ਸਵੇਰ ਦਾ ਹੀ।
ਪੈਂਦਾ, ਸਵੇਰ ਦਾ ਪੈਂਦਾ ਮੀਂਹ।
ਉਹਦਾ ਤੁਹਾਡੇ ਆਏ ਦੀ ਹੋਇਆ ਹੁਣ ਸ਼ੁਰੂ।
ਉੱਥੇ ਬਾਈ ਬੈਠੇ ਤੇ ਕਹਿੰਦੇ ਸਾਡੇ ਕਹਿੰਦਾ ਪੈਂਦਾ ਨਹੀਂ, ਮੈਂ ਕਿਹਾ ਅੱਜ ਪੈ ਜੂਗਾ। ਹੋਰ ਠੀਕ ਠਾਕ। ਆ ਗੰਨੇ ਵਾਲੀ ਹਵਾ ਚੱਲਦੀ ਅੱਜ ਪੂਰੀ, ਦੇਖ ਆਓ ਦੇਖ। ਅੱਜ ਜਿਹੜਾ ਗੰਨੇ ਨਹੀਂ ਬੰਨੇ ਪਏ ਉਹਨਾਂ ਦੀ ਖੈਰ ਨਹੀਂ ਲੱਗਦੀ ਮੈਨੂੰ।
ਆਪਣੇ ਕਹਿੰਦੀ ਹਵਾ ਹੈ, ਪਤਾ ਹੀ ਨਹੀਂ ਹੁਣ
ਹੋਊਗੀ ਜਾਂ ਹੁਣ ਜਿਆਦਾ ਆਪਣੀ ਦੀ ਹੋਊਗੀ, ਜਾ ਕੇ ਪਤਾ ਲੱਗੂਗਾ।
ਆਏ ਪਤਾ ਲੱਗੂ।
ਜਿਹੜੇ ਹਿਸਾਬ ਨਾਲ ਮੀਂਹ ਪਿਆ, ਮਾੜੀ ਜਿਹੀ ਹਵਾ ਵੀ ਆ ਗਈ, ਗੁੰਮ ਕਰਨਾ ਇਹਨੇ।
ਗਿਰ ਜਾਣਾ ਇਹਨੇ। ਇਹਦਾ ਮਿਹੜੇ ਨੂੰ ਵੀ ਹਿਲਾ ਦਿੰਦੀ ਹੈ।
ਪਹਿਲਾਂ ਬੰਨ ਹੁੰਦਾ ਬੰਦ ਨਹੀਂ।
ਜਿਹੜਾ ਮੈਂ ਤਾਂ ਬੰਨਤਾ ਇੱਕ ਵਾਰੀ, ਸਾਰੇ ਹੀ ਬਣਾਤਾ ਇੱਕ
ਬਹੁਤ ਤੇਜ਼ ਹੋ ਗਿਆ ਤਾਂ।
ਆਹ ਨਹੀਂ ਹੁੰਦਾ ਜਿਹੜਾ ਬਹੁਤ ਆ ਨਹੀਂ।
ਆ ਤਾਂ ਜ਼ਿਆਦਾ ਤੇਜ਼ ਆ ਹੁਣ। ਐ ਹੁਣ ਮੇਰੀ ਗੱਲ ਸੁਣ ਲੈ, ਹੁਣ ਨਹੀਂ ਕਹਿੰਦੇ ਅੱਸੂ ਮਾ ਸਰਾਟੇ, ਹੁਣ ਤਾਂ ਸਰਾਟੇ ਵਾਲਾ ਕੰਮ ਵੀ ਨਹੀਂ ਰਿਹਾ, ਬਾਹਰੇ ਹੋ ਗਿਆ ਕੰਮ। ਹੋ ਅੱਜ ਸਰਾਟੇ ਵਾਲਾ ਕੰਮ ਨਹੀਂ, ਬਾਹਰੇ ਨਿਕਲ ਗਿਆ ਸਰਾਟਿਆਂ ਤੇ।
ਦੇਖ ਗਿਆ ਬੰਦਾ ਇੱਕ ਜਗ੍ਹਾ ਖੜ ਗਿਆ ਹੁਣ। ਤਾਂ ਚਾਹੀਦਾ ਵੀ ਥਾ ਯਾਰ, ਇੱਧਰ ਤਾਂ ਜਮਾ ਹੀ ਨਹੀਂ ਤਾਂ ਹੈਗਾ, ਦੇਖਿਆ ਨਹੀਂ ਰਸਤੇ 'ਚ ਜਮਾ ਹੀ ਨਹੀਂ ਤਾਂ ਹੈਗਾ। ਆਪਣੇ ਤਾਂ ਫੇਰ ਪੈ ਜਾਂਦਾ
ਚੱਲੀਏ ਆਪਾਂ, ਆਪਣਾ ਤਾਂ ਕੰਮ ਹੋ ਗਿਆ ਹੁਣ।
ਹੈਂ?
ਟਰਾਲੇ ਆਪਾਂ ਦੇਖ ਲਏ।
ਹਾਂ।
ਹਰਸ਼ਵੀਰ ਭਾਈ ਅੰਦਰ ਗਿਆ ਹੋਇਆ, ਉਹ ਡਿਜ਼ਾਈਨ ਡਿਜ਼ੂਨ ਸੈੱਟ ਕਰਨੇ ਉਹਨੇ।
ਅੱਛਾ।
ਉਹ ਹੁਣ ਆਪੇ ਕਰਦਾ।
ਠੀਕ ਆ।
ਸਾਡਾ ਕੰਮ ਖਤਮ ਆ, ਆਪਾਂ ਬੈਠੀ ਜਾ ਕੇ ਹੁਣ।
ਹਾਂ, ਆਪਾਂ ਬਹਿੰਦੇ ਆ।
ਹਰਸ਼ਵੀਰ ਨੇ ਡਿਜ਼ਾਈਨ ਡਿਜ਼ੂਨ ਦੇ ਕੇ ਆਪੇ ਆ ਜਾਣਾ।
ਹਾਂ, ਠੀਕ ਆ।
ਬਾਕੀ ਤੁਹਾਨੂੰ ਭਾਈ ਟਰਾਲੇ ਦਿਖਾਤੇ ਸਾਡੇ ਤਿਆਰ ਹੋ ਰਹੇ ਆ, ਹੁਣ ਅਸੀਂ ਆਉਂਗੇ 10 ਤਰੀਕ ਨੂੰ।
ਨਾ ਠੀਕ ਹੈ। ਜਦ ਹੋਰ ਦੇਖ ਜੂਗਾ, ਬਣਿਆ ਬਣਿਆ ਵਧੀਆ ਬਣਿਆ ਹੋਇਆ।
ਜਦ ਤੱਕ ਪੂਰਾ ਸਾਨੂੰ ਤਿਆਰ ਨਾ, ਜਿਹੜਾ ਡਿਜ਼ਾਈਨ ਲੱਗਿਆ ਜੇ ਚੇਂਜ ਕਰਨਾ ਹੋਊਗਾ, ਉਹ ਟਾਈਮ ਹੋ ਜਾਊਗਾ। ਤਾਂ ਪਹਿਲਾਂ ਗੇੜਾ ਮਾਰਨਾ ਪੈਣਾ ਤੇ ਉਹਦੇ ਬਾਅਦ ਫਿਰ 20 ਨੂੰ ਤਾਂ ਫਿਰ ਤਿਆਰ ਹੈ ਟਰਾਲਾ।
ਹਾਂ।
20 ਨੂੰ ਆਪਾਂ ਜਾਣਾ ਉੱਥੇ, ਉਹ ਲੱਗਣੀ ਆ ਮੇਲਾ ਆ।
ਤੇ ਤੇਰਾ
ਪਤਾ ਨਹੀਂ ਕਿੱਥੇ ਆ ਉਹ ਜਿਹੜਾ ਫਾਰਮ ਵਾਲਾ, ਕਿਆ ਨਾਮ ਉਹਦਾ?
ਜੋਧਾ ਫਾਰਮ।
ਜੋਧਾ ਫਾਰਮ ਆ, ਉਹਨੇ ਕਰਾਉਣਾ ਬਾਈ ਨੇ।
ਠੀਕ ਆ।
ਉੱਥੇ ਜਾਣਾ ਟਰਾਲਾ ਲੈ ਕੇ, ਉਹਦੇ ਬਾਅਦ ਟਰਾਲਾ ਬਣਾਉਣਾ ਘਰ।
ਠੀਕ ਆ।
ਆਹ ਪਲੈਨਿੰਗ ਆ ਬਾਈ, ਤੁਹਾਨੂੰ ਬਾਕੀ ਲੱਗਣਾ ਪਤਾ ਵੀਡੀਓ ਮਾ ਕਿਆ ਹੋ ਰਿਹਾ।
ਕਿਆ ਹੋ ਰਿਹਾ।
ਚਲੋ ਠੀਕ ਆ।
ਟਰਾਲੇ ਦੇ ਜਿੱਥੇ ਸਾਡੇ ਦਾ ਲੋਗੋ ਲੱਗਣਾ, ਉੱਥੇ ਇਟਲੀ ਦਾ ਝੰਡਾ ਲਵਾ ਦੀ। ਟਰਾਲੇ ਦੇ ਗੱਭੇ, ਪਿਛਲੀ ਸਾਈਡ ਗੱਭੇ ਫਲੈਗ, ਇਟਲੀ ਦਾ ਫਲੈਗ ਲਵਾ ਦੀ, ਤੇ ਟਾਕੀ ਪਰ ਲਵਾ ਦੀ, ਉਹ ਤੇਰੀ ਮਰਜ਼ੀ। ਟਾਕੀ ਪਰ ਪੰਜਾਬ ਦਾ ਲਵਾ ਦੀ ਮੇਰੇ ਵਾਲੇ ਵਾਂਗ, ਪਿਛਲੀ ਸਾਈਡ, ਹਾਂ, ਨਕਸ਼ਾ, ਤੇ ਪਿਛਲੀ ਸਾਈਡ ਇਟਲੀ ਦਾ ਲਵਾ ਦੀ।
ਉਹਦੇ ਸਾਈਡ ਤੇ ਕੀ ਨਾਮ ਲਿਖਣਾ ਸੀਗਾ?
ਹਰਜੀਤ, ਹਰਜੀਤ।
Malkeet Bai ਦੱਸ ਰਿਹਾ ਬੰਦਾ ਪੂਰਾ ਤਸੱਲੀ ਆ।
ਬੋਲੂਗਾ।
ਘਰ ਤੇ ਸਮਝਾ ਕੇ ਲਿਆ ਤੂੰ ਇਹਨੂੰ?
ਪਟਕ ਪਟਕ ਬੋਲੂਗਾ।
ਮੈਂ ਘਰ ਤੇ ਸਮਝਾ ਕੇ ਲਿਆ ਤੈਨੂੰ?
ਹੈਂ?
ਘਰ ਤੇ ਸਮਝਾ ਕੇ ਲਿਆ ਤੂੰ?
ਮੈਂ ਨਹੀਂ ਸਮਝਾ ਕੇ ਲਿਆਇਆ, ਉਹਦਾ ਦਿਮਾਗ ਸਹੀ ਆ ਤੇ ਇਹੀ ਕੰਮ ਕਰਦਾ। ਕਿੱਥੇ ਕਿਆ ਲਗਾਉਣਾ, ਕਿੱਥੇ ਕਿਆ ਲਗਾਉਣਾ।
ਉਹ ਕਾਪੀ 'ਤੇ ਲਿਖਣਾ ਪੈਂਦਾ ਉਹਨਾਂ ਨੂੰ।
ਹਾਂ।
ਆਹ ਠੀਕ ਆ, ਜੋ ਚੀਜ਼ ਤਸੱਲੀ ਕਰੋ ਆਪਣੀ।
ਹਾਂ, ਤਸੱਲੀ ਕਰ।
ਜਿਹੜੀ ਚੀਜ਼ ਚਾਹੀਦੀ ਆ, ਡਿਜ਼ਾਈਨ ਚਾਹੀਦੀ, ਜਿਹੜਾ ਲੋਗੋ, ਪੋਸਟਰ ਜੋ ਵੀ ਲਾਉਣਾ, ਉਹ ਲਾਉਣਾ ਲਾਉਣਾ। ਇੱਕ ਵਾਰ ਆਪਾਂ ਜਿਹੜਾ ਉਹ ਲਾਉਣਾ, ਮੈਂ ਆਪ ਲਵਾਉਂਗਾ, ਪਿੱਛੇ ਲਿਖਾਉਣਾ।
ਵਧੀਆ।
Malkeet Bai ਲੋਗੋ, ਉਹ ਆਪਾਂ ਪਿੱਛੇ ਲਵਾਉਂਗਾ।
ਉਹ
ਉਹ ਪਿੱਛੇ ਉਹ ਵੀ ਦੱਸ ਦਿੰਦਾ ਬਾਈ ਨੂੰ ਵੀ ਮਲਕੀਤ ਬਾਈ ਕਿਵੇਂ ਲਿਖਣਾ।
ਉਹ ਸਟਿੱਕਰ ਲਾਵਾਂਗੇ ਲੋਗੋ ਆਪਣਾ ਚੈਨਲ ਦਾ।
ਜਿਹੜਾ ਆਪਾਂ ਉਹ ਹੋਣੀ ਆ, ਬੜੇ ਅੱਖਰਾਂ 'ਚ ਕਟਿੰਗ ਹੋਣੀ ਜਿਹੜੀ।
ਬੜੇ ਅੱਖਰਾਂ 'ਚ ਲਿਖਣਾ।
Malkeet Bai.
ਹਾਂ, ਪਿੱਛੇ ਮਲਕੀਤ ਪਿੱਛੇ।
ਪੰਜਾਬੀ 'ਚ।
ਨਹੀਂ, ਨਹੀਂ।
ਇੰਗਲਿਸ਼ 'ਚ ਕੱਟ ਦੇ।
ਇੰਗਲਿਸ਼, ਇੰਗਲਿਸ਼। ਨੌ ਇੰਗਲਿਸ਼ ਮਾ ਲਿਖਿਆ ਵਾ, ਉਹ YouTube ਤੇ ਲਿਖਣਾ ਆਪਾਂ।
ਉਹਦੇ ਬਾਪੂ ਜੀ ਦਾ ਨਾਂ ਲਿਖਾਤਾ ਮੈਂ।
YouTube ਤੇ ਲਿਖਣਾ ਆਪਾਂ ਨੇ।
ਠੀਕ ਹੈ।
ਮਲਕੀਤ ਔਰ ਬਾਈ ਲਿਖਣਾ ਬਸ। ਮਲਕੀਤ ਦੇ T ਦੇ ਖਤਮ ਹੋਣ ਤੋਂ ਬਾਅਦ ਜਦੇ B ਸ਼ੁਰੂ ਕਰ ਦੇਣਾ।
ਹਾਂ, ਸਵਰਗਵਾਸੀ ਹੋਇਆ।
ਉਹ ਬਾਈ।
ਫੌਜੀ ਲਿਖਾਉਣਾ
ਮੈਂ ਲਿਖਾਇਆ।
ਫੌਜੀ ਸਾਹਿਬ।
ਹੌਲਦਾਰ, ਹੌਲਦਾਰ ਸਿੰਘ।
ਫੌਜੀ ਲਿਖਾ ਦੇਣਾ।
ਕੱਲਾ ਹੌਲਦਾਰ।
ਨਾ, ਨਾ, ਫੌਜੀ ਠੀਕ ਹੈ ਵੀਰੇ।
ਫਿਰ ਐਂ ਕਰਦੇ ਆ, ਸਰਦਾਰ ਉਜਾਗਰ ਸਿੰਘ ਫੌਜੀ।
ਹਾਂ।
ਦੱਸ ਗੱਲ।
ਜਿੱਦਾਂ ਮਰਜ਼ੀ ਕਰ ਦੋ।
ਦੱਸ ਭਾਈ।
ਠੀਕ ਹੈ ਯਾਰ।
ਹੌਲਦਾਰ।
ਫੌਜੀ ਦੇ ਨਾਂ ਨਾਲ ਜ਼ਿਆਦਾ ਜਾਣਦੇ ਤੇ ਉਹਨੂੰ।
ਜਿਹੜਾ ਨਾਂ ਚੱਲਦਾ ਉਹ ਲਿਖਾ ਲਓ ਬਸ।
ਫੌਜੀ ਦੇ ਨਾਂ ਨਾਲ ਜ਼ਿਆਦਾ ਜਾਣਦੇ ਤੇ।
ਤੇ ਹੌਲਦਾਰ ਨੂੰ ਜਾਣਦੇ ਵਿੱਚ।
ਬਾਕੀ ਤੁਸੀਂ ਦੱਸੋ।
ਕੈਪਟਨ ਲਿਖਾ ਦਈਏ।
ਫੌਜੀ ਦਾ ਰੇਂਜ ਨੂੰ ਕਹਿੰਦਾ ਉਜਾਗਰ ਸਿੰਘ ਲਿਖ
ਹਾਂ, ਇਹ ਵੀ ਗੱਲ ਵਾ। ਹੌਲਦਾਰ ਰੈਂਕ ਹੋਣਾ ਫਿਰ ਉਹਦਾ।
ਹੌਲਦਾਰ ਰੈਂਕ ਦਾ, ਰੈਂਕ ਤਾਂ ਉਹਦਾ ਬਹੁਤ ਬੜਾ ਦਿੱਤਾ ਵਾ ਪਿੰਡ ਵਾਲਿਆਂ ਨੇ।
ਉਜਾਗਰ ਸਿੰਘ ਫੌਜੀ।
ਹੌਲਦਾਰ ਰਿਟਾਇਰ ਹੋਇਆ, ਪਤਾ ਕੈਪਟਨ ਸਾਹਿਬ ਗਏ ਤੇ ਉਹਨੂੰ।
ਕੈਪਟਨ ਹੀ ਕਹਿੰਦੇ ਆ।
ਕਿਸੇ ਨੂੰ ਕੈਪਟਨ ਸਾਹਿਬ ਕਹਿੰਦੇ। ਦਲੇਰ ਉਹ ਵੀ ਬਹੁਤ ਆ, ਬਹੁਤ ਦਲੇਰ ਤਾਂ ਉਹ ਵੀ। ਘੈਂਟ ਬੰਦਾ ਤਾ।
ਫੌਜੀ ਨਾਲ ਤੇ ਪਰ ਹੌਲਦਾਰ ਵਧੀਆ।
ਨਾ।
ਜੋ ਤੇਰਾ ਤੇਰਾ ਲਿਖਾ, ਤੈਨੂੰ ਖੁੱਲ੍ਹੀ ਛੂਟ ਆ।
ਇਹ ਤੁੱਕ ਜੀ ਹੋਰ ਲੋਟ ਬਣ ਜਾਣੀ।
ਕਿੱਕਣਾ ਹੋਈ?
ਕਿਆ ਤੁੱਕ ਬਣਦੀ ਹੈ?
ਹੁਣ ਕਿਆ ਬਣਾਈ?
ਮੈਂ ਲਿਖਾਤਾ ਸਵਰਗਵਾਸੀ ਉਜਾਗਰ ਸਿੰਘ ਫੌਜੀ, ਉਹ ਬਣਨਾ ਤਾਂ ਸਰਦਾਰ ਉਜਾਗਰ ਸਿੰਘ ਹੌਲਦਾਰ।